ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਜਲਦਾਰ ਤੁਹਾਡਾ ਆਪਣਾ ਹੋਸਟ ਤੇ ਤੁਸੀਂ ਦੇਖ ਰਹੇ ਹੋ ਮਰਜਾਣਾ ਟੀਵੀ। ਜਰੋ ਅੱਜ ਦੇ ਟਾਈਮ ਵਿੱਚ ਹਰ ਕੋਈ ਬਾਹਰ ਜਾ ਕੇ ਪੱਕਾ ਹੋਣਾ ਚਾਹੁੰਦਾ ਹੈ, ਕਿਉਂਕਿ ਬਾਹਰਲੀ ਕੰਟਰੀ ਵਿੱਚ ਫੈਸਿਲਿਟੀਆਂ ਜ਼ਿਆਦੀਆਂ ਨੇ, ਪਰ ਸਾਡੀ ਕੰਟਰੀ ਵਿੱਚ ਸਰਕਾਰਾਂ ਕਰਪਟ ਨੇ। ਬਾਹਰਲੀ ਕੰਟਰੀ ਦੀਆਂ ਸਰਕਾਰਾਂ ਸਮਝਦਾਰ ਨੇ, ਜਿਨ੍ਹਾਂ ਨੂੰ ਪੈਸੇ ਨਾਲ ਘੱਟ ਤੇ ਆਪਣੇ ਦੇਸ਼ ਦੀ ਜਨਤਾ ਨਾਲ ਜ਼ਿਆਦਾ ਪਿਆਰ ਹੈ। ਤੇ ਦੋਸਤੋ, ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਇਟਲੀ ਦੇ ਵਿਦੇਸ਼ੀ ਕਾਮਿਆਂ ਲਈ ਨਿਕਲੇ ਪੇਪਰਾਂ ਦੀ। ਜੀ ਹਾਂ ਦੋਸਤੋ, ਇਟਲੀ ਦੀ ਮੌਜੂਦਾ ਸਰਕਾਰ ਨੇ ਲੰਮੀ ਵਿਚਾਰ ਤੋਂ ਬਾਅਦ ਪਿਛਲੇ ਸਾਲਾਂ ਦੀ ਤਰ੍ਹਾਂ ਇੱਕ ਵਾਰ ਫਿਰ ਅਠੱਤੀ ਹਜ਼ਾਰ ਪੰਜ ਸੌ ਵਿਦੇਸ਼ੀ ਕਾਮਿਆਂ ਨੂੰ ਇਟਲੀ ਆਉਣ ਲਈ ਰਾਹ ਪੱਧਰਾ ਕਰ ਦਿੱਤਾ ਹੈ। ਗ੍ਰਹਿ ਮੰਤਰੀ ਮਾਤੇਓ ਸਿਲਵਿਨੀ ਵੱਲੋਂ ਇਸ ਨਵੇਂ ਕਾਨੂੰਨ ਤੇ ਦਸਤਖਤ ਕਰਨ ਮਗਰੋਂ ਹਰੀ ਝੰਡੀ ਦੇਣ ਦੇ ਬਾਅਦ ਤਰੀਕਾਂ ਦਾ ਵੀ ਐਲਾਨ ਕਰ ਦਿੱਤਾ ਗਿਆ ਹੈ। ਦੋਸਤੋ, ਇੱਥੇ ਦੱਸਣਯੋਗ ਇਹ ਹੈ ਕਿ ਇਟਲੀ ਸਰਕਾਰ ਵੱਲੋਂ ਹਰ ਸਾਲ ਖੇਤੀ ਫਾਰਮਾਂ ਤੇ ਹੋਟਲਾਂ ਆਦਿ ਵਿੱਚ ਕੰਮ ਕਰਨ ਵਾਲੇ ਵਿਦੇਸ਼ੀ ਕਾਮਿਆਂ ਨੂੰ ਪੇਪਰਾਂ ਤੇ ਇਟਲੀ ਆਉਣ ਦਾ ਮੌਕਾ ਦਿੱਤਾ ਜਾਂਦਾ ਹੈ, ਜਿਨ੍ਹਾਂ ਨੂੰ ਵੀਜ਼ਾ ਖਤਮ ਹੋਣ ਤੋਂ ਬਾਅਦ ਵਾਪਸ ਆਪਣੇ ਦੇਸ਼ ਜਾਣਾ ਪੈਂਦਾ ਹੈ। ਜਾਰੀ ਕੀਤੇ ਕੋਟੇ ਮੁਤਾਬਿਕ ਪਿਛਲੇ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਠੱਤੀ ਹਜ਼ਾਰ ਪੰਜ ਸੌ ਵਿਦੇਸ਼ੀ ਕਾਮੇ ਇਟਲੀ ਆ ਸਕਣਗੇ। ਇਟਲੀ ਆਉਣ ਦੇ ਚਾਹਵਾਨ ਚੌਵੀ ਤਰੀਕ ਨੂੰ ਸਵੇਰੇ ਅੱਠ ਵਜੇ ਤੋਂ ਆਨਲਾਈਨ ਦਰਖਾਸਤਾਂ ਗ੍ਰਹਿ ਮੰਤਰਾਲੇ ਦੀ ਵੈਬਸਾਈਟ ਤੇ ਭੇਜ ਸਕਦੇ ਹਨ। ਤੇ ਦੋਸਤੋ, ਤੁਹਾਨੂੰ ਦੱਸ ਦਈਏ ਕਿ ਮੌਕਾ ਉਹਨਾਂ ਵਾਸਤੇ ਵੀ ਏ ਜਿਹੜੇ ਪਿਛਲੇ ਸਾਲ ਇਹਨਾਂ ਪੇਪਰਾਂ ਤੇ ਇਟਲੀ ਆਏ ਸਨ, ਉਹ ਆਪਣੇ ਆਰਜੀ ਪੇਪਰਾਂ ਨੂੰ ਪੱਕੇ ਤੌਰ ਤੇ ਬਦਲਾਉਣ ਲਈ ਸੋਲਾਂ ਅਪ੍ਰੈਲ ਤੋਂ ਦਰਖਾਸਤਾਂ ਭੇਜ ਸਕਦੇ ਹਨ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਅਠੱਤੀ ਹਜ਼ਾਰ ਪੰਜ ਸੌ ਕਰਮਚਾਰੀਆਂ ਦੇ ਕੋਟੇ ਵਿੱਚੋਂ ਪ੍ਰਾਪਤ ਦਰਖਾਸਤਾਂ ਨੂੰ ਗ੍ਰਹਿ ਮੰਤਰਾਲੇ ਵੱਲੋਂ ਪਹਿਲ ਦੇ ਆਧਾਰ ਤੇ ਵਿਚਾਰਿਆ ਜਾਂਦਾ ਹੈ। ਅਜਿਹੇ ਵਿੱਚ ਡਿਫਾਲਟਰ ਮਾਲਕਾਂ ਵੱਲੋਂ ਭਰੀਆਂ ਦਰਖਾਸਤਾਂ ਨੂੰ ਨਜ਼ਰਅੰਦਾਜ਼ ਕਰ ਦਿੱਤਾ ਜਾਂਦਾ ਹੈ। ਇਸ ਕੋਟੇ ਵਿੱਚ ਬਿਜ਼ਨਸ, ਵਿਦਿਆਰਥੀ, ਖਿਡਾਰੀ ਤੇ ਕਈ ਹੋਰ ਜ਼ਰੂਰੀ ਕੈਟਾਗਰੀਆਂ ਨੂੰ ਵੀ ਸ਼ਾਮਲ ਕੀਤਾ ਗਿਆ ਹੈ। ਦੋਸਤੋ, ਤੁਹਾਨੂੰ ਇੱਥੇ ਇਹ ਵੀ ਦੱਸ ਦਈਏ ਕਿ ਇਟਲੀ ਦੇ ਗ੍ਰਹਿ ਮੰਤਰੀ ਨੇ ਆਪਣੇ ਹੱਕਾਂ ਦਾ ਅਧਿਕਾਰ ਵਰਤਦੇ ਹੋਏ ਅੱਤਵਾਦ ਨੂੰ ਉਤਸ਼ਾਹਿਤ ਕਰਨ ਵਾਲੇ ਦੇਸ਼ਾਂ ਦੇ ਨਾਗਰਿਕਾਂ ਨੂੰ ਬਾਹਰ ਕੱਢ ਦਿੱਤਾ ਹੈ, ਜਿਸ ਦੇ ਤਹਿਤ ਪਾਕਿਸਤਾਨ ਦੇ ਨਾਗਰਿਕ ਵੀ ਇਸ ਕੋਟੇ ਤਹਿਤ ਪੇਪਰ ਭਰ ਕੇ ਇਟਲੀ ਨਹੀਂ ਆ ਸਕਣਗੇ। ਕੀ ਦੋਸਤੋ, ਤੁਸੀਂ ਵੀ ਇਹ ਪੇਪਰ ਭਰ ਕੇ ਇਟਲੀ ਜਾਣਾ ਚਾਹੁੰਦੇ ਹੋ? ਕਮੈਂਟ ਕਰਕੇ ਜਰੂਰ ਦੱਸਿਓ। ਤੇ ਦੋਸਤੋ, ਇਸ ਵੀਡੀਓ ਨੂੰ ਆਪਣੇ ਹਰ ਉਹ ਯਾਰ ਦੋਸਤ, ਰਿਸ਼ਤੇਦਾਰ ਤੱਕ ਸ਼ੇਅਰ ਜਰੂਰ ਕਰ ਦਿਓ ਜਿਹੜਾ ਇਟਲੀ ਦੇ ਪੇਪਰਾਂ ਦੀ ਵੇਟ ਕਰਦਾ ਪਿਆ ਸੀ। ਤੇ ਜੇ ਇਹਨਾਂ ਪੇਪਰਾਂ ਸੰਬੰਧੀ ਕੋਈ ਹੋਰ ਵੀ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਸਾਨੂੰ ਕਮੈਂਟ ਕਰਕੇ ਜਰੂਰ ਦੱਸ ਦਿਓ। ਸੋ ਦੋਸਤੋ, ਮਿਲਾਂਗੇ ਕਿਸੇ ਨਵੀਂ ਅਪਡੇਟ ਨਾਲ। ਹੁਣ ਸਾਨੂੰ ਦਿਓ ਇਜਾਜ਼ਤ। ਧੰਨਵਾਦ ਜੀ, ਸਤਿ ਸ੍ਰੀ ਅਕਾਲ।